ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। ਪੰਜਾਬ ਉੱਨੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ।
ਇਸ ਵੇਲੇ ਦੀ ਵੱਡੀ ਖਬਰ ਹਲਕਾ ਲਹਿਰਾਗਾਗਾ ਦੇ ਪਿੰਡ ਨੰਗਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਰਪੰਚੀ ਦੇ ਉਮੀਦਵਾਰ ਡਾਕਟਰ ਸਾਈਂ ਦਾਸ ਦੀ ਅਚਾਨਕ ਮੌਤ ਹੋ ਜਾਣ ਦਾ ਦਰਦਨਾਕ ਸਮਾਚਾਰ ਹੈ। ਵੇਖੋ ਪੂਰੀ ਰਿਪੋਰਟ।
ਮੈਂ ਕਿਸੇ ਵਰਕਰ ਨੂੰ ਕਿਹਾ ਵੀ ਨਹੀਂ ਹੈਗਾ ਵੀ ਤੁਸੀਂ ਮੈਨੂੰ ਭਾਈ ਐਤਕੀ ਵੋਟ। ਤੇਰੇ ਘੱਟੋ ਘੱਟ ਡੇਢ ਸੌ ਦੇ ਦੋ ਸੌ ਕਰੀਬ ਮੇਰੇ ਲਵੇ ਐਡਾ ਕਾਕਾ ਵੀ ਨਹੀਂ ਸੀ ਵੀ ਇੰਨੇ ਵਰਕਰ ਆ ਗਏ ਕਿ ਅਸੀਂ ਤੈਨੂੰ ਇਲੈਕਸ਼ਨ ਲੜਾਵਾਂਗੇ ਤੇ ਜਿੱਤਿਆਵਾਂਗੇ। ਮੈਂ ਕਿਹਾ, ਮੈਂ ਕਿਹਾ ਯਾਰ ਮੈਂ ਹੁਣ ਬੁੜਾ ਹੋ ਗਿਆ, ਮੈਥੋਂ ਡੋਰ ਟੂ ਡੋਰ ਮੈਨੂੰ ਤੁਰਨਾ ਫਿਰਨਾ ਜਾਂ ਵੀ ਔਖਾ ਲੱਗਦਾ ਹੈ, ਵੀ ਵੀਰ ਬਣ ਕੇ ਤੁਸੀਂ ਮੈਨੂੰ ਮਾਫੀ ਦੇ ਦਿਓ। ਇਹ ਕਹਿੰਦੇ ਵੀ ਤੁਰਾਂਗੇ ਵੀ ਅਸੀਂ, ਲੜਾਂਗੇ ਵੀ ਅਸੀਂ, ਫੰਡ ਵੀ ਅਸੀਂ ਲਾਵਾਂਗੇ, ਖਰਚਾ ਹੋਊ ਉਹ ਵੀ ਕਰਾਂਗੇ। ਤੂੰ ਕਹਿੰਦਾ ਹਾਂ। ਤੇਰੇ ਘੱਟੋ ਘੱਟ ਡੇਢ ਸੌ ਦੇ ਦੋ ਸੌ ਕਰੀਬ ਮੇਰੇ ਲਵੇ ਐਡਾ ਕਾਕਾ ਵੀ ਨਹੀਂ ਸੀ ਵੀ ਇੰਨੇ ਵਰਕਰ ਆ ਗਏ ਕਿ ਅਸੀਂ ਤੈਨੂੰ ਇਲੈਕਸ਼ਨ ਲੜਾਵਾਂਗੇ ਤੇ ਜਿੱਤਿਆਵਾਂਗੇ। ਮੈਂ ਕਿਹਾ, ਮੈਂ ਕਿਹਾ ਯਾਰ ਮੈਂ ਹੁਣ ਬੁੜਾ ਹੋ ਗਿਆ, ਮੈਥੋਂ ਡੋਰ ਟੂ ਡੋਰ ਮੈਨੂੰ ਤੁਰਨਾ ਫਿਰਨਾ ਜਾਂ ਵੀ ਔਖਾ ਲੱਗਦਾ ਹੈ, ਵੀ ਵੀਰ ਬਣ ਕੇ ਤੁਸੀਂ ਮੈਨੂੰ ਮਾਫੀ ਦੇ ਦਿਓ। ਇਹ ਕਹਿੰਦੇ ਵੀ ਤੁਰਾਂਗੇ ਵੀ ਅਸੀਂ, ਲੜਾਂਗੇ ਵੀ ਅਸੀਂ, ਫੰਡ ਵੀ ਅਸੀਂ ਲਾਵਾਂਗੇ, ਖਰਚਾ ਹੋਊ ਉਹ ਵੀ ਕਰਾਂਗੇ। ਤੂੰ ਕਹਿੰਦਾ ਹਾਂ। ਤੇਰੇ ਘੱਟੋ ਘੱਟ ਡੇਢ ਸੌ ਦੇ ਦੋ ਸੌ ਕਰੀਬ ਮੇਰੇ ਲਵੇ ਐਡਾ ਕਾਕਾ ਵੀ ਨਹੀਂ ਸੀ ਵੀ ਇੰਨੇ ਵਰਕਰ ਆ ਗਏ ਕਿ ਅਸੀਂ ਤੈਨੂੰ ਇਲੈਕਸ਼ਨ ਲੜਾਵਾਂਗੇ ਤੇ ਜਿੱਤਿਆਵਾਂਗੇ। ਮੈਂ ਕਿਹਾ, ਮੈਂ ਕਿਹਾ ਯਾਰ ਮੈਂ ਹੁਣ ਬੁੜਾ ਹੋ ਗਿਆ, ਮੈਥੋਂ ਡੋਰ ਟੂ ਡੋਰ ਮੈਨੂੰ ਤੁਰਨਾ ਫਿਰਨਾ ਜਾਂ ਵੀ ਔਖਾ ਲੱਗਦਾ ਹੈ, ਵੀ ਵੀਰ ਬਣ ਕੇ ਤੁਸੀਂ ਮੈਨੂੰ ਮਾਫੀ ਦੇ ਦਿਓ। ਇਹ ਕਹਿੰਦੇ ਵੀ ਤੁਰਾਂਗੇ ਵੀ ਅਸੀਂ, ਲੜਾਂਗੇ ਵੀ ਅਸੀਂ, ਫੰਡ ਵੀ ਅਸੀਂ ਲਾਵਾਂਗੇ, ਖਰਚਾ ਹੋਊ ਉਹ ਵੀ ਕਰਾਂਗੇ। ਤੂੰ ਕਹਿੰਦਾ ਹਾਂ। ਤੇਰੇ ਘੱਟੋ ਘੱਟ ਡੇਢ ਸੌ ਦੇ ਦੋ ਸੌ ਕਰੀਬ ਮੇਰੇ ਲਵੇ ਐਡਾ ਕਾਕਾ ਵੀ ਨਹੀਂ ਸੀ ਵੀ ਇੰਨੇ ਵਰਕਰ ਆ ਗਏ ਕਿ ਅਸੀਂ ਤੈਨੂੰ ਇਲੈਕਸ਼ਨ ਲੜਾਵਾਂਗੇ ਤੇ ਜਿੱਤਿਆਵਾਂਗੇ। ਮੈਂ ਕਿਹਾ, ਮੈਂ ਕਿਹਾ ਯਾਰ ਮੈਂ ਹੁਣ ਬੁੜਾ ਹੋ ਗਿਆ, ਮੈਥੋਂ ਡੋਰ ਟੂ ਡੋਰ ਮੈਨੂੰ ਤੁਰਨਾ ਫਿਰਨਾ ਜਾਂ ਵੀ ਔਖਾ ਲੱਗਦਾ ਹੈ, ਵੀ ਵੀਰ ਬਣ ਕੇ ਤੁਸੀਂ ਮੈਨੂੰ ਮਾਫੀ ਦੇ ਦਿਓ। ਇਹ ਕਹਿੰਦੇ ਵੀ ਤੁਰਾਂਗੇ ਵੀ ਅਸੀਂ, ਲੜਾਂਗੇ ਵੀ ਅਸੀਂ, ਫੰਡ ਵੀ ਅਸੀਂ ਲਾਵਾਂਗੇ, ਖਰਚਾ ਹੋਊ ਉਹ ਵੀ ਕਰਾਂਗੇ। ਤੂੰ ਕਹਿੰਦਾ ਹਾਂ। ਤੇਰੇ ਘੱਟੋ ਘੱਟ ਡੇਢ ਸੌ ਦੇ ਦੋ ਸੌ ਕਰੀਬ ਮੇਰੇ ਲਵੇ ਐਡਾ ਕਾਕਾ ਵੀ ਨਹੀਂ ਸੀ ਵੀ ਇੰਨੇ ਵਰਕਰ ਆ ਗਏ ਕਿ ਅਸੀਂ ਤੈਨੂੰ ਇਲੈਕਸ਼ਨ ਲੜਾਵਾਂਗੇ ਤੇ ਜਿੱਤਿਆਵਾਂਗੇ। ਮੈਂ ਕਿਹਾ, ਮੈਂ ਕਿਹਾ ਯਾਰ ਮੈਂ ਹੁਣ ਬੁੜਾ ਹੋ ਗਿਆ, ਮੈਥੋਂ ਡੋਰ ਟੂ ਡੋਰ ਮੈਨੂੰ ਤੁਰਨਾ ਫਿਰਨਾ ਜਾਂ ਵੀ ਔਖਾ ਲੱਗਦਾ ਹੈ, ਵੀ ਵੀਰ ਬਣ ਕੇ ਤੁਸੀਂ ਮੈਨੂੰ ਮਾਫੀ ਦੇ ਦਿਓ। ਇਹ ਕਹਿੰਦੇ ਵੀ ਤੁਰਾਂਗੇ ਵੀ ਅਸੀਂ, ਲੜਾਂਗੇ ਵੀ ਅਸੀਂ, ਫੰਡ ਵੀ ਅਸੀਂ ਲਾਵਾਂਗੇ, ਖਰਚਾ ਹੋਊ ਉਹ ਵੀ ਕਰਾਂਗੇ। ਤੂੰ ਕਹਿੰਦਾ ਹਾਂ।